ਮੈਂ ਇਹਨਾਂ ਨੂੰ ਪਹਿਲੀ ਵਾਰੀ ਵੇਖਿਆ ਇੱਕ ਪਾਰਟੀ ਤੇ, ਡਾਂਸ ਪਾਰਟੀ ਹੋ ਰਹੀ ਸੀ।
ਅੱਛਾ।
ਇਹਨਾਂ ਨੇ ਸੋਚਿਆ ਮੈਂ ਪਾਕਿਸਤਾਨੀ ਆ।
ਮੈਂ ਫਿਰ ਇਹਨਾਂ ਨੂੰ ਇੱਕ ਦਿਨ ਕਿਹਾ ਕਿ ਵੀ ਮੈਂ ਤੁਹਾਡੇ ਨਾਲ ਵਿਆਹ ਕਰਾਉਣਾ ਹੈ, ਤੇ ਇਹ ਮੈਨੂੰ ਕਹਿਣ ਲੱਗੇ ਵੀ ਇਹ ਤਾਂ ਹੋ ਨਹੀਂ ਸਕਦਾ, ਹੈ ਨਾ।
ਹਾਏ।
ਮੈਂ ਅਮਰੀਕਾ ਗਿਆ ਸੀ ਇਲੀਗਲੀ ਜਿਹਨੂੰ ਕਹਿੰਦੇ ਨੇ, ਹਾਂਜੀ, ਮੈਨੂੰ ਕੀ ਕਰਨਾ ਪੈਣਾ ਤੁਹਾਡਾ ਵਿਆਹ ਕਰਾਉਣ ਲਈ?
ਅੱਛਾ। ਹੂੰ ਹੂੰ
ਤੇ ਇਹ ਕਹਿਣ ਲੱਗੇ ਵੀ ਤੁਹਾਨੂੰ ਨਾ ਡਾਕਟਰ ਬਣਨਾ ਪੈਣਾ।
ਜਦੋਂ ਮੈਂ ਸ਼ੁਰੂ ਕੀਤੀ ਸੀ ਆਪਣੀ ਪੜ੍ਹਾਈ ਤੇ ਐਦਾਂ ਹੀ ਸੀਗਾ ਕਿ ਮੈਂਟਲ ਹੈਲਥ ਵਿੱਚ ਜਾਣਾ ਹੀ ਨਹੀਂ ਹੈ।
ਹੂੰ। ਹਾਂ, I thinking ਸੀ। ਹੂੰ ਹੂੰ ਹੂੰ।
ਐਕਚੁਅਲੀ ਮੈਂ ਇੱਕ ਸਾਲ ਤਾਂ ਆਪਣੇ ਪੇਰੈਂਟਸ ਨੂੰ ਦੱਸਿਆ ਹੀ ਨਹੀਂ ਕਿ ਮੈਂ ਇਹ ਮੇਜਰ ਚੁਣ ਲਿਆ।
ਅੱਛਾ ਅੱਛਾ, ਵਾਹ।
ਸੋ ਇੱਕ ਤਾਂ ਇਹ ਝੂਠ ਬੋਲਿਆ ਉਹਨਾਂ ਨਾਲ।
ਅੱਛਾ।
ਫਿਰ ਹੌਲੀ ਹੌਲੀ ਹਿੰਮਤ ਕਰਕੇ, ਕਿਉਂਕਿ ਮੈਂ ਬਾਇਓ ਮੇਜਰ ਸੀ, ਮੈਂ ਮੈਡੀਕਲ ਸਕੂਲ ਜਾਣਾ ਸੀ, ਪਰ ਮੈਂ ਇੱਕ ਕਲਾਸ ਲੈ ਕੇ ਸਾਈਕੋਲੋਜੀ ਦੀ, ਬਸ ਮੈਨੂੰ ਤਾਂ ਪਸੰਦ ਆ ਗਈ।
ਹੂੰ ਹੂੰ। ਅੱਛਾ। ਪਸੰਦ ਆ ਗਈ। ਹੂੰ ਹੂੰ
ਫਿਰ ਮੈਂ ਆਪੇ ਆਪਣੇ ਕਾਉਂਸਲਰ ਕੋਲ ਗਈ, ਆਪਣੇ ਆਪ ਚੇਂਜ ਕੀਤਾ।
ਹੂੰ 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 ਹੂੰ
ਉਹਦਾ ਵੀ ਬੜਾ ਪ੍ਰੋਸੈਸ ਸੀ, ਬੜੇ ਫਾਰਮ ਭਰਨੇ ਪਏ। ਫਿਰ ਮੈਂ ਦੱਸਿਆ ਹੀ ਨਹੀਂ। ਮੈਂ ਇੱਕ ਸਾਲ ਲੰਘਾ ਕੇ ਮੈਂ ਕਿਹਾ ਜੇ ਪੱਕਾ ਮੈਨੂੰ ਚੰਗਾ ਲੱਗਿਆ ਫਿਰ ਮੈਂ ਦੱਸਾਂਗੀ।
ਹੂੰ। ਫੇਰ ਹੀ ਦੱਸਾਂਗੀ, ਹਾਂ।
ਫਿਰ ਦੱਸਿਆ, ਤੇ ਜਦੋਂ ਦੱਸਿਆ ਪਹਿਲੀ ਗੱਲ ਮੇਰੇ ਫਾਦਰ ਨੇ ਕਿਹਾ, ਜੇ ਤੂੰ ਡਾਕਟਰ ਨਹੀਂ ਹੈ ਤੇ ਫੇਲੀਅਰ ਹੈ।
ਓ ਹੋ ਹੋ ਹੋ।
ਹਾਂ,
ਵਾਹ।
ਤੁਸੀਂ ਫਿਰ ਫਾਦਰ ਸਾਹਿਬ ਨੂੰ ਵੀ ਬਾਅਦ ਵਿੱਚ ਜਦੋਂ ਡਿਗਰੀ ਪੂਰੀ ਹੋ ਗਈ ਸੀ ਸਮਝਾਉਣਾ ਸੀ।
ਪਹਿਲਾਂ ਮਦਰ ਨੂੰ ਦੱਸਿਆ,
ਹਾਏ ਓਏ ਅੱਲਾ ਜੀ।
ਹੂੰ।
ਹੂੰ।
ਉਹ ਕਹਿੰਦੇ ਫਾਦਰ ਨੂੰ ਨਾ ਦੱਸੀ,
ਮਾਮਾ ਦਾ ਇਹੀ ਹੁੰਦਾ ਹੈ।
ਕਹਿੰਦੇ ਉਹਨਾਂ ਦਾ ਦਿਲ ਟੁੱਟ ਜਾਣਾ।
ਹਾਂ।
ਮੈਂ ਕਿਹਾ ਮੈਂ ਕੋਈ ਇੱਥੇ ਭੱਜ ਕੇ ਵਿਆਹ ਕਰਾ ਰਹੀ ਹਾਂ? ਆਈ ਮੀਨ ਉਹ ਵੀ ਕਰਾਇਆ ਹੈ,
ਉਹ ਵੀ ਕਰਾਇਆ।
ਉਹ ਵੀ।
ਉਹ ਵੀ ਕਰਾਇਆ ਹੈ, ਉਹ ਵੀ ਕਰਾਇਆ 5 ਸਾਲ ਲੁਕ ਛਿਪ ਕੇ,
ਅੱਛਾ, ਲੋ ਜੀ, ਇਹ ਵੀ ਇੱਕ ਵੱਡੀ ਗੱਲ ਹੋ ਗਈ।
ਠੀਕ ਹੈ।
ਪਰ ਉਹਨਾਂ ਨੂੰ ਇਹ ਚੀਜ਼ ਦਾ ਜ਼ਿਆਦਾ ਧੱਕਾ ਲੱਗਿਆ।
ਹੂੰ। ਪਰ ਨਹੀਂ, ਤੁਹਾਡੇ ਦੋਵੇਂ ਜਿਹੜੇ ਧੱਕੇ ਸਨ ਨਾ, ਉਹ ਬਹੁਤ ਮਸਬਤ ਸਾਬਿਤ ਹੋਏ ਨੇ, ਕਿਉਂਕਿ ਮਾਸ਼ਾਅੱਲਾ ਜਿਹੜਾ ਤੁਸੀਂ ਸਬਜੈਕਟ ਵੀ ਪੜ੍ਹਾਇਆ, ਮੇਰੇ ਖਿਆਲ ਨਾਲ ਤੁਸੀਂ ਅੱਜ ਖੁਸ਼ ਹੋਵੋਗੇ।
ਅੱਛਾ,
ਤੇ ਜਿੰਨੀ ਦੋਵਾਂ ਦੀ ਸੋਹਣੀ ਜੋੜੀ ਲੱਗ ਰਹੀ ਹੈ ਨਾ, ਇਹ ਬਹੁਤ ਚੰਗਾ ਕੀਤਾ ਇਹਨਾਂ ਨੇ।
ਹਾਂ
ਮੈਂ ਉਹ ਜਿਹੜੀ ਉਹਨਾਂ ਗੱਲ ਕੀਤੀ ਨਾ ਧੱਕਾ, ਇਹ ਇੱਧਰ ਹਾਲੇ ਵੀ ਧੱਕਾ ਹੀ ਚੱਲ ਰਿਹਾ।
ਜੀ, welcome ਜੀ। ਜੀ।
ਹਾਂਜੀ
ਹਾਂਜੀ ਜੀ, ਮੈਨੂੰ ਹਾਲੇ ਪਤਾ ਲੱਗਿਆ ਕਿ ਤੁਸੀਂ ਆਏ ਹੋ ਇੱਥੇ ਤੇ ਆਪਣੀ ਸ਼ਾਪਿੰਗ ਪੂਰੀ ਕਰ ਲਈ, ਭਾਜੀ ਉੱਧਰ ਹਾਲੇ ਧੱਕਾ ਹੀ ਹੈ।
ਹਾਂਜੀ,
ਹਾਂਜੀ, ਨਾ ਜੀ,
ਮੇਰੇ ਲਈ ਤਾਂ ਇੱਕ ਸ਼ਾਲ ਵੀ ਦਿੱਤੀ ਇਹਨਾਂ ਨੇ।
ਹਾਏ,
ਵੇਖੋ, ਤੁਹਾਨੂੰ ਐਡੀ ਸੋਹਣੀ ਜੇ ਮਿਸਿਸ ਲੱਭ ਗਏ ਨੇ, ਤੁਹਾਨੂੰ ਕੀ ਲੋੜ ਹੈ ਸ਼ਾਪਿੰਗ ਦੀ? ਮਤਲਬ ਤੁਹਾਡਾ ਤੇ ਉਂਝ ਹੀ ਕੰਮ ਮੁਕੰਮਲ ਹੋ ਚੁੱਕਿਆ ਹੈ, ਤੁਸੀਂ ਵੇਖ ਕੇ ਖੁਸ਼ ਹੋਇਆ ਕਰੋ ਬਸ।
ਉਹ ਬੀਬਾ ਜੀ ਦੋਵੇਂ ਗੋਲਫ ਖੇਡਦੇ ਆ, ਦੋਵੇਂ ਗੋਲਫ
ਦੇਖੋ ਜੀ।
ਵਾਹ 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 ਵਾਹ।
ਖੇਡਦੇ ਆ, ਇਦਾਂ ਹੀ ਜੀ।
ਜੀ ਯਾ
ਦੋਨੋਂ ਗੋਲਫ ਖੇਡਦੇ ਆ। ਹਾਂਜੀ,
ਚੰਗਾ ਪਲੇਅਰ ਕੌਣ ਆ?
ਹਾਂਜੀ, ਚੰਗਾ ਪਲੇਅਰ ਤੇ
ਉਹ ਐ ਹੀ ਹੋਣਗੇ। ਹਾਂ।
ਚੰਗੇ ਤੇ ਇਹ ਆ, ਪਰ ਕਹਿਣਾ ਇਹਨਾਂ ਨੇ ਕਿ ਮੈਂ ਆ।
ਮੈਂ ਇਹੀ ਕਹਿਣ ਲੱਗਾ, ਮੈਂ ਉਹ ਕਹਿਣ ਲੱਗਾ ਸੀ ਕਿ ਇਹ ਮੇਰੇ ਨਾਲੋਂ 100 ਗੁਣਾ ਚੰਗੇ ਨੇ, ਗੋਲਫ ਵਿੱਚ ਵੀ ਤੇ
ਅੱਛਾ,
ਹਾਏ ਵਾਹ ਜੀ ਵਾਹ, ਇਹ ਤੁਹਾਡੀ ਖੂਬਸੂਰਤੀ ਹੈ, ਤੁਹਾਨੂੰ ਪਤਾ।
ਜ਼ਿੰਦਗੀ ਵਿੱਚ ਵੀ।
ਅੱਛਾ, ਤੁਹਾਡੀ ਲਵ ਮੈਰਿਜ ਹੈ?
ਹਾਂ, ਮਾਸ਼ਾਅੱਲਾ।
ਹਾਂਜੀ,
ਉਹ ਜੰਨਤ ਜਾਗ ਜਾਓ।
ਨਹੀਂ ਨਹੀਂ ਨਹੀਂ, ਉਹਨਾਂ ਨੇ ਆਖਿਆ ਨਾ, ਨਹੀਂ।
ਉੱਠੇ ਉਹ ਬੋਲ ਪਈ ਜੇ।
ਹੁਣ ਕਾਫੀ ਸਵਾਲ ਉੱਠ, ਹੁਣ ਕਾਫੀ ਸਵਾਲ
ਹਾਂ,
ਜੰਨਤ ਸਾਹਿਬਾ, 5 ਸਾਲ ਦਾ ਰਿਲੇਸ਼ਨ ਉਹਨਾਂ ਨੇ
ਉੱਠਣਗੇ।
ਨਹੀਂ, ਇੱਕ ਹੁੰਦਾ ਨਾ ਯਕਤਰਫਾ ਮੁਹੱਬਤ ਹੁੰਦੀ ਏ, ਫਿਰ ਇੱਕ ਬੰਦੇ ਨੂੰ ਪਹਿਲਾਂ ਮੁਹੱਬਤ ਹੁੰਦੀ ਹੈ, ਦੂਜੇ ਨੂੰ ਬਾਅਦ ਨੂੰ ਹੁੰਦੀ ਹੈ ਮੁਹੱਬਤ।
ਦੱਸਿਆ, ਮਾਸ਼ਾਅੱਲਾ। ਹਾਂ
ਤੇ ਪਹਿਲਾ ਮੁਹੱਬਤ ਕਿਹਨੂੰ ਹੋਈ ਸੀ?
ਹਾਂ, ਪਹਿਲਾਂ ਕਿਹਨੂੰ ਹੋਈ ਸੀ?
ਇਕਰਾਰ ਕਿਹਨੇ ਕੀਤਾ ਸੀ?
ਇਹ ਖਾਸ ਸਵਾਲ ਹੈ।
ਇਕਰਾਰ ਤਾਂ ਬੰਦੇ ਨੂੰ ਕਰਨਾ ਪੈਂਦਾ ਨਾ ਜੀ,
ਹਾਂਜੀ ਹਾਂਜੀ,
ਅੱਛਾ,
ਮੰਨਣੀ ਪੈਂਦੀ ਸ਼ੁਰੂ ਤੋਂ ਹੀ।
ਤੇ ਤੁਸਾਂ ਇਹਨਾਂ ਨੂੰ ਕਿੱਥੇ ਵੇਖਿਆ ਸੀ ਕਿ ਤੁਹਾਨੂੰ ਮੁਹੱਬਤ ਹੋ ਗਈ?
ਕਿਉਂਕਿ ਦੇਖੋ ਜੀ, ਇਹ ਮੈਂ ਇਹਨਾਂ ਨੂੰ ਪਹਿਲੀ ਵਾਰੀ ਵੇਖਿਆ ਇੱਕ ਪਾਰਟੀ ਤੇ, ਡਾਂਸ ਪਾਰਟੀ ਹੋ ਰਹੀ ਸੀ ਉੱਥੇ ਕੈਲੀਫੋਰਨੀਆ ਦੇ ਵਿੱਚ, ਇੱਕ ਪ੍ਰੋਗਰਾਮ ਸੀਗਾ ਜਿਹਨੂੰ ਕਹਿੰਦੇ ਨੇ ਮਿਸਟਰ ਐਲ ਇੰਡੀਆ, ਤੇ ਮੈਂ ਉੱਥੇ ਅਮਰੀਕਾ ਨਵਾਂ ਨਵਾਂ ਗਿਆ ਸੀ ਤੇ ਇਹ ਉੱਥੇ ਮੈਨੂੰ ਮਿਲੇ ਪਾਰਟੀ ਦੇ ਵਿੱਚ, ਤੇ ਮੈਂ ਇਹਨਾਂ ਨੂੰ ਡਾਂਸ ਕਰਨ ਲਈ ਪੁੱਛਿਆ ਤੇ ਇਹ ਆ ਕੇ, ਹਾਂਜੀ,
ਅੱਛਾ। ਹੂੰ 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 ਅੱਛਾ। ਹੂੰ ਹੂੰ ਬੜੀ ਫਿਲਮੀ ਸਟੋਰੀ ਹੈ।
ਹੂੰ,
ਤੇ ਇਹਨਾਂ ਨੇ ਆ ਕੇ ਮੇਰੇ ਨਾਲ ਡਾਂਸ ਕੀਤਾ ਤੇ ਚਲੇ ਗਏ।
ਹੂੰ ਹੂੰ
ਤੇ ਮੈਂ ਫਿਰ ਬਾਹਰ ਗਿਆ ਤੇ ਉੱਥੇ ਖੜੇ ਸੀ ਤੇ ਮੈਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਕਿੱਥੋਂ ਹੈਗੇ ਹੋ? ਤੁਸੀਂ ਈਰਾਨ ਤੋਂ?
ਯੈਸ, ਇਹਨਾਂ ਨੇ ਸੋਚਿਆ ਮੈਂ ਪਾਕਿਸਤਾਨੀ ਆ।
ਤੇ ਜਾਂ ਪਹਿਲਾਂ ਮੈਂ ਸੋਚਿਆ ਤੁਸੀਂ ਪਾਕਿਸਤਾਨ ਤੋਂ, ਫਿਰ ਮੈਂ ਸੋਚਿਆ ਕਿ ਤੁਸੀਂ ਈਰਾਨ ਤੋਂ, ਤੇ ਇਹ ਨਹੀਂ ਕਹਿੰਦੇ ਮੈਂ ਤਾਂ ਚੰਡੀਗੜ੍ਹ ਤੋਂ ਆ।
ਹਾਂਜੀ
ਸੋ
ਅੱਛਾ, ਵਾਹ।
ਹਾਂਜੀ।
ਮੈਂ ਕਿਹਾ ਵੀ ਮੈਂ ਵੀ ਚੰਡੀਗੜ੍ਹ ਤੋਂ ਆ।
ਆਪਨੇ ਕਹਾ ਬਸ।
ਨਹੀਂ, ਉਦੋਂ ਦੱਸਿਆ ਨਹੀਂ ਕਿ ਖਰੜ ਤੋਂ ਹੈ, ਕਿ ਆਪਣੇ ਆਪ ਨੂੰ ਵਿੱਚ ਵਾੜਨ ਦੀ ਕੋਸ਼ਿਸ਼ ਕਰ ਰਿਹਾ ਚੰਡੀਗੜ੍ਹ ਤੇ ਖਰੜ।
ਕਿਆ ਬਾਤ।
ਜੀ,
ਪਰ ਨਹੀਂ ਜੀ, ਚੰਗੀ ਮੁਲਾਕਾਤ ਹੋਈ ਤੇ ਚੰਗਾ ਫੈਸਲਾ ਹੋ ਗਿਆ। ਤੇ ਹਰਡਲਸ ਵੀ ਸਨ ਕੋਈ ਰਿਲੇਸ਼ਨਸ਼ਿਪ ਤੋਂ ਬਾਅਦ ਜਦੋਂ ਵਿਆਹ ਦਾ ਸੋਚਿਆ? ਫੈਮਿਲੀਜ਼ ਦਾ ਹੁੰਦਾ ਨਾ, ਬਾਅਜ਼ ਔਕਾਤ ਮਾਂ ਪਿਓ ਨਹੀਂ ਮੰਨ ਰਹੇ ਜਾਂ ਕੋਈ ਹੋਰ ਮਸਲਾ ਆ ਗਿਆ।
ਬਹੁਤ ਹਰਡਲ ਸੀ।
ਬਹੁਤ
ਤੁਹਾਡੀ ਫੈਮਿਲੀ ਵਾਲੇ ਪਾਸਿਓਂ ਜਾਂ ਇਹਨਾਂ ਪਾਸਿਓਂ?
ਮੇਰੀ ਫੈਮਿਲੀ ਵੱਲੋਂ।
ਓਏ ਹੋਏ, ਤੇ ਫਿਰ ਹੁਣ ਸਾਰੇ ਖੁਸ਼ ਨੇ?
ਹਾਂਜੀ, I think ਹੁਣ 28 ਸਾਲ ਬਾਅਦ
ਜੀ
I think.
ਹੋ ਹੀ ਗਏ ਹੈ, ਹੋ ਹੀ ਗਏ ਹੈ,
ਹੁਣ ਹਾਲੇ ਵੀ ਨਹੀਂ ਹੋਏ।
ਜੀ, ਹਰਡਲ ਬੜੇ ਸੀਗੇ ਯਾ, ਹਰਡਲ ਬੜੇ
ਥੋੜੇ ਬਹੁਤ, ਥੋੜੇ ਬਹੁਤ।
ਗੱਲ ਉਹੀ ਹੈ ਨਾ ਕਿ ਧੱਕਾ ਚੱਲ ਗਿਆ।
ਸੀ।
ਧੱਕਾ ਚੱਲ ਗਿਆ।
ਧੱਕਾ ਚੱਲ ਗਿਆ ਜੀ, ਧੱਕਾ ਚੱਲ ਗਿਆ
ਅੱਛਾ ਮਨਦੀਪ ਸਾਹਿਬ, ਤੁਸੀਂ ਲਾਇਰ ਹੋ ਤੇ ਮੈਨੂੰ ਇਹ ਤੁਸੀਂ ਦੱਸੋ ਕਿ ਤੁਸੀਂ ਕਿੰਜ ਸੋਚਿਆ ਸੀ ਕਿ ਜੀ ਤੁਸੀਂ
ਜੀ।
ਲਾਇਸੈਂਸ ਕੈਂਸਲ ਕਰਾਉਣਾ।
ਇਸ ਫੀਲਡ ਨੂੰ ਚੁਣਨ ਦਾ ਪਹਿਲਾਂ ਤਾਂ ਸੋਚਿਆ ਸੀ?
ਜੀ ਨਹੀਂ, ਐਕਚੁਅਲੀ ਮੈਂ ਕੁਝ ਸੋਚਿਆ ਹੀ ਨਹੀਂ ਸੀਗਾ। ਹਾਂਜੀ
ਅੱਛਾ, ਵਾਹ, ਕਿਆ ਕਹਿਣੇ।
ਜੀ ਜੀ, ਇਹ ਤਾਂ ਜਦੋਂ ਇਹਨਾਂ ਨਾਲ ਮੇਰੀ ਮੁਲਾਕਾਤ ਹੋਈ ਉੱਥੇ ਤੇ ਇਹਨਾਂ ਨੂੰ, ਤੇ ਮੈਂ ਅਮਰੀਕਾ ਗਿਆ ਸੀ ਇਲੀਗਲੀ ਜਿਹਨੂੰ ਕਹਿੰਦੇ ਨੇ, ਹਾਂਜੀ, ਕਿਸੇ,
ਅੱਛਾ, ਠੀਕ ਹੈ। ਅੱਛਾ,
ਇਹ ਦੱਸਣਾ ਸਾਰਿਆਂ ਨੂੰ?
ਬੜਾ ਕਰ ਤੁਸੀਂ ਕਾਨੂੰਨ ਰਹੇ ਹੋ ਤੇ ਦੱਸ ਰਹੇ ਹੋ।
ਹਾਂਜੀ ਹਾਂਜੀ, ਨਹੀਂ ਨਹੀਂ, ਮੈਨੂੰ ਇਹਦੇ 'ਚ ਕੋਈ ਉਹ ਨਹੀਂ ਹੈਗਾ
ਉਹਨਾਂ ਕਿਹਾ ਆਪ ਹੀ ਵਕੀਲ ਬਣ ਕੇ ਆਪੇ ਹੀ ਸਹੀ ਠੱਪੇ ਲਾਣੇ ਆ।
ਅੱਛਾ, ਠੀਕ ਹੈ।
ਜੀ।
ਨਹੀਂ, ਇੱਕ ਤਾਂ ਇਹੀ ਹਰਡਲ ਸੀ
ਸੋ
ਹਾਂ, ਘਰ ਵਾਲੇ।
ਕਿ ਮੈਂ ਜਾ ਰਹੀ ਹਾਂ ਮੈਡੀਸਨ ਵਿੱਚ
ਪੱਕੇ ਨਹੀਂ ਹੈ।
ਇੱਕ ਪੱਕਾ ਨਹੀਂ ਸੀਗਾ ਜੀ।
ਤੇ ਇਹ ਪੱਕੇ ਵੀ ਨਹੀਂ ਸੀ ਤੇ ਮੇਰੇ ਹਿਸਾਬ ਨਾਲ ਮੇਰੇ ਲੈਵਲ ਦੇ ਪੜ੍ਹੇ ਲਿਖੇ ਵੀ ਨਹੀਂ ਸੀ।
ਹਾਂਜੀ
ਹਾਏ,
ਜੀ,
ਸੋ ਪਹਿਲਾਂ ਤਾਂ ਇਹੀ ਬਹੁਤ ਵੱਡਾ ਹਰਡਲ ਸੀਗਾ।
ਟੈਨਸ਼ਨ ਸੀ। ਹਾਂ।
ਹਾਂਜੀ,
ਹੂੰ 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 ਹੂੰ
ਤੇ ਉਹਨਾਂ ਨੂੰ ਸਾਰੇ ਇਹਨਾਂ ਦੇ ਵਾਲਿਦ ਸਾਹਿਬ ਨੂੰ ਇਹ ਫਿਕਰ ਸੀ ਕਿ ਇਹਦੇ ਕੋਲ ਤਾਂ ਮੇਰੀ ਕੁੜੀ ਨੂੰ ਰੋਟੀ ਨਹੀਂ ਖਵਾਈ ਜਾਣੀ,
ਸੋ
ਓਏ ਹੋਏ, ਹਾਂ,
ਹੈ ਨਾ, ਤੇ ਉਹ ਉਹਨਾਂ ਨੂੰ ਬੜਾ ਲੱਗਦਾ ਸੀ।
ਓਹੋ,
ਤੇ ਫਿਰ ਮੈਂ ਇਹਨੂੰ ਕੋਈ,
ਜਾਇਜ਼ ਸੀ ਉਹ। ਹਾਂਜੀ
ਮਾਂ ਪਿਓ ਦਾ ਜਾਇਜ਼
ਹਾਂਜੀ, ਜਾਇਜ਼ ਸੀ ਜੀ,
ਉਹ ਵੀ
ਹੀ
ਹਾਂਜੀ, ਜਾਇਜ਼
ਗੱਲ
ਹੁੰਦਾ ਨਾ।
ਸੀ।
ਠੀਕ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਮਾਂ ਪਿਓ ਦੀ ਗੱਲ।
ਮੈਂ ਫਿਰ ਇਹਨਾਂ ਨੂੰ ਇੱਕ ਦਿਨ ਕਿਹਾ ਕਿ ਵੀ ਮੈਂ ਤੁਹਾਡੇ ਨਾਲ ਵਿਆਹ ਕਰਾਉਣਾ ਹੈ, ਤੇ ਇਹ ਮੈਨੂੰ ਕਹਿਣ ਲੱਗੇ ਵੀ ਇਹ ਤਾਂ ਹੋ ਨਹੀਂ ਸਕਦਾ, ਹੈ ਨਾ।
ਹੂੰ ਹੂੰ ਹਾਏ।
ਆਹਾ,
ਹੂੰ
ਤੇ ਉਹ ਮੈਂ ਕਿਹਾ ਵੀ,
ਮੈਂ ਬੜੀ ਪ੍ਰੈਕਟੀਕਲ ਹਾਂ।
ਅੱਛਾ।
ਹੈ ਨਾ, ਤੇ ਹਾਂਜੀ
ਨਹੀਂ ਜੀ, ਸਮਝ ਆ ਰਹੀ ਹੈ।
ਹੂੰ
ਤੇ ਤੁਸੀਂ ਦੱਸੋ।
ਹਾਂਜੀ, ਸੋ ਫਿਰ ਮੈਂ ਕਿਹਾ ਵੀ ਮੈਨੂੰ ਕੀ ਕਰਨਾ ਪੈਣਾ ਤੁਹਾਡਾ ਵਿਆਹ ਕਰਾਉਣ ਲਈ?
ਹੂੰ ਹੂੰ
ਤੇ ਇਹ ਕਹਿਣ ਲੱਗੇ ਵੀ ਤੁਹਾਨੂੰ ਨਾ ਡਾਕਟਰ ਬਣਨਾ ਪੈਣਾ।
ਓਏ ਹੋਏ!
ਨਹੀਂ, ਮੈਂ ਨਹੀਂ ਕਿਹਾ ਇਹ।
ਤੁਹਾਡੇ ਵਾਲਦ ਨੇ?
ਡਾਕਟਰ ਨਹੀਂ ਕਿਹਾ। ਹਾਂ।
ਹਾਂ, ਕਿ ਮੇਰੇ ਫਾਦਰ ਤੁਹਾਡੇ ਨਾਲ ਕਦੇ ਵਿਆਹ ਨਹੀਂ ਕਰਨਗੇ ਜਦ ਤੁਸੀਂ ਡਾਕਟਰ ਨਹੀਂ ਬਣ ਜਾਂਦੇ।
ਹਾਂ, ਕਿਉਂਕਿ ਮੇਰੇ ਫਾਦਰ ਲਈ it's doctor ਜਾਂ ਫੇਲੀਅਰ, ਦੂਜਾ ਕੋਈ ਪ੍ਰੋਫੈਸ਼ਨ ਹੀ ਨਹੀਂ ਹੈ। ਜਾਂ ਐਮਡੀ ਬਣੋ ਤੇ ਜਾਂ ਤੁਸੀਂ ਕੁਝ ਨਹੀਂ।
ਹੈ ਹੀ ਨਹੀਂ, ਹਾਂ। ਤੇ ਵਾਲਿਦ ਸਾਹਿਬ ਆਪੂ ਡਾਕਟਰ ਸਨ?
ਨਹੀਂ, ਆਪ ਉਹ ਇੰਜੀਨੀਅਰ ਸੀ ਤੇ ਉਹ ਕਹਿੰਦੇ ਮੈਂ ਹਮੇਸ਼ਾ ਪਛਤਾਇਆ ਮੈਂ ਡਾਕਟਰ ਨਹੀਂ।
ਓਏ
ਓਏ ਹੋਏ
ਹਾਂ, ਤੇ ਜਦੋਂ ਮੈਂ
ਹੋਏ, ਹਾਂ, ਤਦੇ ਹੀ, ਹਾਂ।
ਓਏ ਨਾ।
ਇੰਜੀਨੀਅਰਿੰਗ ਵਿੱਚ ਇੰਟਰਸਟ ਦਿਖਾਇਆ, ਉਹ ਕਹਿੰਦੇ ਬਿਲਕੁਲ ਨਹੀਂ।
ਉਹਨਾਂ ਨੂੰ ਖੁਆਇਸ਼ ਉਹਨਾਂ ਦੀ ਹੁੰਦੀ, ਹਾਂ।
ਤਾਂ ਹੀ ਮੈਂ ਸਾਈਕੋਲੋਜੀ ਦਾ ਦੱਸਿਆ ਹੀ ਨਹੀਂ ਫਿਰ।
ਹਾਂ।
ਅੱਛਾ,
ਸੋ ਫਿਰ ਉਹਦੇ ਨਾਲ ਜੀ ਮੈਂ ਸੋਚਿਆ ਚਲੋ, ਮੈਂ ਕਿਹਾ ਚਲੋ ਕੋਈ ਨਹੀਂ, ਡਾਕਟਰ ਵੀ ਬੰਦੇ ਹੀ ਬਣਦੇ ਆ, ਆਪਾਂ ਬਣ ਜਾਂਗੇ, ਹੈ ਨੀ, ਮਿਹਨਤ
ਹਾਂ,
ਤੇ ਫਿਰ ਡਾਕਟਰੀ ਤੋਂ ਕਿੰਜ ਆ ਗਏ ਕਾਨੂੰਨ ਵਾਲੇ
ਦੀ ਗੱਲ ਹੈ।
ਮਿਹਨਤੀ ਹੈ।
ਪਾਸੇ?
ਹਾਂਜੀ। ਸੋ ਉਸ ਤੋਂ ਬਾਅਦ ਕੀ ਜਿਵੇਂ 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 ਰੱਬ ਨੇ ਲਿਖਿਆ ਹੁੰਦਾ ਹੈ ਜੀ, ਸੋ ਮੈਂ ਆਪਣੀ ਪੜ੍ਹਾਈ ਸ਼ੁਰੂ ਕੀਤੀ ਉੱਥੇ, ਤੇ ਪੜ੍ਹਾਈ ਸ਼ੁਰੂ ਕਰਦੇ ਕਰਦਿਆਂ ਉਹ ਤੋਂ ਬਾਅਦ ਕੋਈ 2 ਸਾਲ, ਮੈਂ 2 ਸਾਲ ਬਾਅਦ ਹੀ ਮੇਰੇ ਫਾਦਰ ਦੀ ਡੈਥ ਹੋ ਗਈ ਇੰਡੀਆ ਦੇ ਵਿੱਚ।
ਹਾਂ ਹਾਂ
ਤੇ ਉਹਦੇ ਨਾਲ ਮੈਨੂੰ ਆਪਣੇ ਮਾਂ, ਮੇਰੇ ਮਦਰ ਨੇ ਉਹਨਾਂ ਨੂੰ ਸਪੋਰਟ ਕਰਨਾ ਪਿਆ, ਇੱਕ ਛੋਟਾ ਭਰਾ ਤੇ ਛੋਟੀ ਭੈਣ, ਤੇ ਉਹਨਾਂ ਨੂੰ ਫਿਰ ਉੱਥੋਂ ਮੈਂ ਸਪੋਰਟ ਕਰਦਾ ਰਿਹਾ ਤੇ ਨਾਲ ਹੀ ਮੈਂ ਸਕੂਲ ਜਾਂਦਾ ਰਿਹਾ।
ਹੂੰ ਹੂੰ ਹੂੰ
ਪਰ ਮੈਂ ਇੱਕ ਛੋਟਾ ਜਿਹਾ ਉੱਥੇ ਕੋਰਸ ਕੀਤਾ ਤੇ ਮੈਂ ਉੱਥੇ ਨਰਸ ਬਣ ਗਿਆ, RN ਬਣ ਗਿਆ, ਹਾਂਜੀ, 2 ਸਾਲ ਦੀ ਪੜ੍ਹਾਈ ਕਰਕੇ।
ਹੂੰ। ਅੱਛਾ, ਠੀਕ। ਹੂੰ ਹੂੰ ਹੂੰ
ਉਸ ਤੋਂ ਬਾਅਦ ਉੱਥੇ ਨਰਸਾਂ ਦੀ ਚੰਗੀ ਕਮਾਈ ਹੈ, ਹੈ ਨਾ, ਤੇ ਉਹ ਉਹਦੇ ਵਾਲਿਦ ਸਾਹਿਬ ਵੀ ਕੋਈ 4-5 ਸਾਲ ਮੈਨੂੰ ਲੱਗ ਗਏ ਬਣਦੇ ਆ ਨਰਸ, ਤੇ ਉਹਨਾਂ ਨੂੰ ਵੀ ਚੰਗਾ ਲੱਗਣ ਲੱਗ ਪਿਆ ਓਨੇ ਚਿਰ 'ਚ ਮੈਂ ਤੇ ਫਿਰ ਸਰ
ਹੂੰ ਹੂੰ ਹੂੰ। ਹਾਂ।
ਹਾਂ,
ਰਾਜ।
ਰਾਂਝੇ ਤੇ ਇਹਨਾਂ ਵਿੱਚ ਕੋਈ ਫਰਕ ਨਹੀਂ ਸੀਗਾ।
ਆਹੋ,
ਮੈਂ ਉਹਨੇ 12 ਸਾਲ ਮਤਲਬ ਮੱਝੀਆਂ ਚਾਰੀਆਂ,
ਇਹਨਾਂ ਨੇ 17 ਸਾਲ ਪੜ੍ਹਾਈ ਕੀਤੀ ਉੱਥੇ।
ਇਹਨਾਂ ਨੇ 17 ਸਾਲ, ਮਤਲਬ ਰਾਂਝੇ ਦਾ
17
17 ਸਾਲ,
ਰਿਕਾਰਡ ਤੋੜਤਾ।
ਸਾਲ।
17 ਸਾਲ ਪੜ੍ਹਾਈ ਕੀਤੀ, ਕਿਉਂਕਿ ਇਹਨਾਂ ਨੂੰ ਬਿਲਕੁਲ ਬੇਸਿਕਸ ਤੋਂ ਅਸੀਂ ਸ਼ੁਰੂ ਕਰਨਾ ਪਿਆ।
ਇੱਥੇ ਤਾਂ ਟੋਟਲ ਮੇਰੇ ਖਿਆਲ 15 ਸਾਲ ਹੁੰਦੀ ਹੈ,
ਹਾਂਜੀ,
16 16।
16 ਸਾਲ।
ਨਹੀਂ, ਅਸੀਂ ਦੋਨੋਂ, ਮੇਰੀ
ਨਹੀਂ ਬਾਜਵਾ ਸਾਹਿਬ, ਪਰ ਰਾਂਝੇ ਦਾ ਰਿਕਾਰਡ ਟੁੱਟ ਗਿਆ। ਉਹਨੇ 12 ਸਾਲ ਮੱਝਾਂ ਚਾਰੀਆਂ, ਇਹਨਾਂ ਨੇ 17 ਸਾਲ।
ਉਹੀ ਨਾ, 17 ਸਾਲ।
17 ਸਾਲ।
ਦੇਖੋ ਜੀ, ਜੇ ਇਸ਼ਕ ਕਰਨਾ ਤਾਂ ਪੱਕਾ ਕਰਨਾ ਹੀ ਪੈਣਾ।
ਨਹੀਂ, ਚੰਗੀ ਗੱਲ ਹੈ ਜੀ।
ਆਏ ਹਾਏ।
ਤੇ
ਨਹੀਂ ਜੀ ਨਹੀਂ, ਰਾਂਝਾ ਵੇਖੋ ਜੀ, ਇੱਥੇ
ਹਾਂ,
ਹਾਂ,
ਪੰਜਾਬ 'ਚ ਧੱਕੇ ਖਾਂਦਾ ਸੀ, ਉੱਥੇ ਕੈਲੀਫੋਰਨੀਆ 'ਚ ਜਾ ਕੇ ਫਿਰ 2-4 ਸਾਲ ਵੱਧ ਹੀ ਹੋਣੇ ਆ।
ਹਾਂਜੀ।
ਪਰ ਨਹੀਂ ਜੀ, ਚੰਗੀ ਗੱਲ ਹੈ ਕਿ ਦੋਵੇਂ ਮਾਸ਼ਾਅੱਲਾ ਅੱਜ ਖੁਸ਼ ਵੀ ਨੇ ਤੇ ਇੰਨੇ ਸੋਹਣੇ ਵੀ ਲੱਗ ਰਹੇ ਹੋ, ਮਾਸ਼ਾਅੱਲਾ ਮਾਸ਼ਾਅੱਲਾ।
Thank you,
ਰੱਬ ਇੰਝ ਹੀ ਤੁਹਾਨੂੰ ਦੋਵਾਂ ਨੂੰ ਰੱਖੇ।
ਅੱਛਾ
thank you.
ਹਾਂ, ਜੰਨਤ।
ਸੁਣਾਓ ਜੀ, ਸੁਣਾ ਲਿਓ। ਇਹ ਮੈਨੂੰ ਇਹ ਦੱਸੋ ਕਿ ਤੁਸੀਂ ਬੜੀ ਸੋਹਣੀ ਪੰਜਾਬੀ ਬੋਲਦੇ ਹੋ, ਪੰਜਾਬੀ ਫਿਲਮਾਂ ਵੀ ਵੇਖਦੇ ਹੋ?
ਮੈਂ ਬਿਲਕੁਲ ਠੀਕ ਠਾਕ। ਹਾਂ ਬਿਲਕੁਲ, ਮੈਨੂੰ ਬੜੀ ਚੰਗੀਆਂ ਲੱਗਦੀਆਂ ਨੇ ਪੰਜਾਬੀ ਫਿਲਮਾਂ, ਔਰ ਸਪੈਸ਼ਲੀ ਜੋ ਇੰਡੀਅਨ ਪੰਜਾਬੀ ਫਿਲਮ ਹੈ।
ਚਲੋ ਫਿਰ ਕੋਈ ਸੋਹਣਾ ਜਿਹਾ ਡਾਇਲੋਗ ਸੁਣਾਓ ਪੰਜਾਬੀ।
ਮੌਲਾ ਨੂੰ ਮੌਲਾ ਨਾ ਮਾਰੇ ਤੇ ਮੌਲਾ ਨਹੀਂ ਮਰਦਾ।
ਅੱਛਾ ਅੱਛਾ, ਵੈਸੇ ਇਹ ਹੈਗਾ ਕਿ ਮੌਲੇ ਨੂੰ ਮੌਲਾ ਨਾ ਮਾਰੇ।
ਮਾਲੂਮ। ਚਲੋ ਵੇਖੋ, ਉਹਨਾਂ ਨੇ ਇੰਨਾ ਛੇਤੀ ਛੇਤੀ ਦੱਸ
ਹਾਂ, ਯੈਸ,
ਨਹੀਂ ਨਹੀਂ, ਇਹ
ਦਿੱਤਾ ਜ਼ੈਨ ਸਾਹਿਬ।
ਮੈਂ ਕਿੰਨੀ ਅਬਰਪਟ ਸਾਂ।
ਬੜੀ ਜ਼ਬਰਦਸਤ, ਕੀ ਬਾਤ।
ਉਹਨਾਂ ਦੇ, ਹਾਂ, ਉਹਨਾਂ ਦੀ ਸਪੀਡ ਤੁਸੀਂ ਵੇਖੋ,
ਹਾਂ।
ਕਿਉਂ ਇਹ ਵੀ ਪੱਤਰਕਾਰੀ ਕਰਦੇ ਆ ਨਾ, ਖਬਰਾਂ
ਹੈ ਨਾ ਜੰਨਤ?
ਹਾਂ ਬਿਲਕੁਲ, ਪਰ ਇਹ ਉਰਦੂ ਕਰਦੇ ਨੇ ਨਾ।
ਪੜ੍ਹਦੇ ਆ ਜੀ।
ਪਰ ਮੈਂ
ਹਾਂ,
ਹਾਂਜੀ,
ਪੁੱਛਣਾ ਸੀ, ਇਹਨਾਂ ਨੇ ਅੱਜ ਤਾਰੇ ਕਿਉਂ ਚਾੜੇ ਹੋਏ ਨੇ?
ਇਹ ਮੇਰਾ ਲੱਗਦਾ ਕਿ ਤਾਰੇ ਇਹਨਾਂ ਕੰਨਾਂ ਨਾਲ ਪਾਲੇ ਆ ਤੇ ਕੋਈ ਚੰਨ ਚਾੜੂ ਨੇ।
ਬਸ ਮੈਂ because I'm a star. <laughs> I'm a star. <laughs>